ਮੌਜੂਦਾ ਲੁਧਿਆਣਾ ਸ਼ਹਿਰ ਦੇ ਚੌੜਾ ਬਾਜ਼ਾਰ ਦੇ ਵਿੱਚ, ਜਿੱਥੇ ਵੱਡੀ ਘਟਨਾ ਵਾਪਰੀ ਹੈ, ਜਿੱਥੇ 100 ਸਾਲ ਪੁਰਾਣੀ ਇਮਾਰਤ ਜਿਹੜੀ ਹੈ ਗਿਰ ਕੇ ਢਹਿ ਢੇਰੀ ਹੋ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਕਿ ਕਿਸ ਤਰੀਕੇ ਨਾਲ ਇਹ ਇਮਾਰਤ ਕੁਝ ਹੀ ਮਿੰਟਾਂ ਦੇ ਵਿੱਚ ਜਿਵੇਂ ਗਿਰ ਕੇ ਢਹਿ ਢੇਰੀ ਹੋ ਜਾਂਦੀ ਹੈ। ਹਾਲਾਂਕਿ ਦੱਸ ਦਈਏ, ਚੌੜੇ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਇਮਾਰਤਾਂ ਤੁਹਾਨੂੰ ਦਿਖ ਜਾਣਗੀਆਂ, ਜੋ ਕਈ ਸਾਲ ਪੁਰਾਣੀਆਂ ਇਮਾਰਤਾਂ ਚੌੜੇ ਬਾਜ਼ਾਰ ਦੇ ਵਿੱਚ ਸਥਿਤ ਨੇ। ਪਰ ਅੱਜ ਇੱਕ ਜਿਹੜੀ ਘਟਨਾ ਵਾਪਰੀ ਹੈ, ਇਹ ਲੁਧਿਆਣਾ ਦੇ ਚੌੜੇ ਬਾਜ਼ਾਰ ਦੇ ਵਿੱਚ ਹੈ, ਜੋ ਕਰੀਬ 100 ਸਾਲ ਦੇ ਕਰੀਬ ਦੀ ਜਿਹੜੀ ਇਮਾਰਤ ਦੱਸੀ ਜਾ ਰਹੀ ਸੀ, ਜੋ ਅੱਜ ਕੁਝ ਕੁ ਮਿੰਟਾਂ ਦੇ ਵਿੱਚ ਹੀ ਗਿਰ ਕੇ ਢਹਿ ਢੇਰੀ ਹੋ ਗਈ ਹੈ। ਦੱਸ ਦਈਏ ਕਿ ਵਿੱਚ ਇੱਕ ਮਹਿਲਾ ਜ਼ਖਮੀ ਹੋਈ ਹੈ ਤੇ ਨਾਲ ਉਸਦੇ ਬੱਚਾ ਵੀ ਸੀਗਾ, ਜੋ ਸਾਹਮਣੇ ਆਈ ਹੈ ਗੱਲ ਸੂਤਰਾਂ ਮੁਤਾਬਕ ਕਿ ਜ਼ਖਮੀ ਹੋਏ ਨੇ, ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ। ਪਰ ਕੁਝ ਹੀ ਮਿੰਟਾਂ ਦੇ ਵਿੱਚ ਇਹ 100 ਸਾਲ ਬਣੀ ਪੁਰਾਣੀ ਇਮਾਰਤ ਜਿਹੜੀ ਹੈ ਗਿਰ ਕੇ ਢਹਿ ਢੇਰੀ ਹੋ ਗਈ। ਤਾਂ ਇੱਕ ਵਾਰ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਮਲਬਾ ਵਾ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਦਿੱਤੀਆਂ ਜਾਣ ਕਿ ਕਿਸ ਤਰੀਕੇ ਨਾਲ ਇਸ ਬਿਲਡਿੰਗ ਗਿਰੀ ਹੈ ਤੇ ਕਿਸ ਤਰੀਕੇ ਨਾਲ ਇੱਕਦਮ ਹੀ ਇਹ ਗਿਰ ਕੇ ਢਹਿ ਢੇਰੀ ਹੋ ਗਈ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਰੀਆ ਤੁਹਾਨੂੰ ਨਜ਼ਰ ਆ ਰਹੀ ਹੋਗੀ। ਪੂਰੀ ਬਿਲਡਿੰਗ ਕਾਫੀ ਜਿਹੜੀ ਮੁਸ਼ਕਲ ਲੋਕਾਂ ਨਾਲ ਹੋਈ ਸੀ। ਤਾਂ ਕੈਮਰਾਮੈਨ ਨੂੰ ਤਸਵੀਰਾਂ ਹੀ ਦਿਖਾਣ, ਕਿਉਂਕਿ ਲਗਾਤਾਰ
ਗਿਰਨ ਵਾਲੀ ਹੈ ਉਸੇ ਵੇਲੇ
ਇਹ ਖਬਰ ਜਿਹੜੀ ਹੈ ਲੁਧਿਆਣਾ ਸ਼ਹਿਰ ਨਾਲ ਜੁੜੀ ਵੱਡੀ ਖਬਰ ਹੈ, ਕਿਉਂਕਿ ਹੁਣ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਵੈ ਉਹ ਨਹੀਂ ਪਹੁੰਚਿਆ। ਪਰ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਐਕਟਿਵਾ ਨਜ਼ਰ ਆ ਰਹੀ ਹੋਏਗੀ। ਬਿਲਕੁਲ ਹੀ ਇੱਥੇ ਇੱਕਦਮ ਅਚਾਨਕ ਹੀ ਇਹ ਬਿਲਡਿੰਗ ਡਿੱਗ ਜਾਂਦੀ ਹੈ ਤੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਵੀ ਜ਼ਰੂਰ ਦੇਖਣ ਨੂੰ ਮਿਲਿਆ। ਪਰ ਦੱਸ ਦਈਏ ਕਿ ਜੋ ਇੱਥੇ ਰਹਿ ਰਹੇ ਸਨ, ਉਹਨਾਂ ਨੇ ਪਹਿਲਾਂ ਵੀ ਆਪਣੇ ਕਿਰਾਏ ਤੇ ਰਹਿ ਰਹੇ ਸਨ ਤੇ ਉਹਨਾਂ ਨੇ ਮਾਲਕਾਂ ਨੂੰ ਕਿਹਾ ਸੀਗਾ ਕਿ ਇਸ ਨੂੰ ਜਿਹੜਾ ਰਿਪੇਅਰ ਜ਼ਰੂਰ ਕਰਾਇਆ ਜਾ, ਪਰ ਕਿਤੇ ਨਾ ਕਿਤੇ ਅਣਗਹਿਲੀ ਜਿਹੜੀ ਆ ਉਹ ਹੋਈ ਹੈ ਤੇ ਉਸ ਤੋਂ ਬਾਅਦ ਅੱਜ ਇਸ ਵੱਡੀ ਘਟਨਾ ਜਿਹੜੀ ਵਾਪਰ ਸਕਦੀ ਸੀ, ਪਰ ਕਿਤੇ ਨਾ ਕਿਤੇ ਬਚਾਅ ਜ਼ਰੂਰ ਹੋਇਆ। ਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮਲਬਾ ਇੱਥੇ ਇਕੱਠਾ ਹੋਇਆ ਵੈ। ਸਾਰਾ ਮਲਬਾ ਬਿਲਕੁਲ ਇੱਥੇ ਨਜ਼ਰ ਆ ਰਿਹਾ ਹੋਊਗਾ ਤੁਹਾਨੂੰ ਕਿ ਕਿਸ ਤਰੀਕੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ ਇਹ ਜਿਹੜੀ ਬਿਲਡਿੰਗ ਹੈ ਉਹ ਗਿਰ ਕੇ ਢਹਿ ਢੇਰੀ ਹੋ ਗਈ। ਤਾਂ ਤਸਵੀਰਾਂ ਦੇਖ ਸਕਦੇ ਕਿ ਉੱਪਰ ਤੱਕ ਕਿ ਕਿੰਨੀ ਵੱਡੀ ਇਮਾਰਤ ਸੀ ਤੇ ਕਾਫੀ ਜਿਹੜਾ ਸਮਾਂ ਤੋਂ ਲੋਕ ਇੱਥੇ ਰਹਿ ਰਹੇ ਸਨ। ਹਾਲਾਂਕਿ ਪਹਿਲਾਂ ਵੀ ਲੋਕਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਇਹ ਬਿਲਡਿੰਗ ਜਿਹੜੀ ਆ ਉਹ ਡਿੱਗ ਸਕਦੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਲਾਪਰਵਾਹੀ ਹੈ ਉਹ ਜ਼ਰੂਰ ਵਰਤੀ ਗਈ ਸੀ। ਪਰ ਗੱਲ ਕਰੀਏ ਮੌਕੇ ਦੀ ਤਾਂ ਮੌਕੇ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਵਾ ਹੁਣ ਤੱਕ ਇੱਥੇ ਨਹੀਂ ਪਹੁੰਚਿਆ। ਐਡੀ ਵੱਡੀ ਘਟਨਾ ਵਾਪਰ ਜਾਣਾ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਮੌਜੂਦਾ ਕੋਈ ਵੀ ਅਫਸਰ ਇੱਥੇ ਨਾ ਪਹੁੰਚਣਾ ਇੱਕ ਇਹ ਵੱਡਾ ਸਵਾਲ ਹੈ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਇੱਕ ਮਹਿਲਾ ਜ਼ਖਮੀ ਹੋਈ ਹੈ ਤੇ ਨਾਲ ਇੱਕ ਬੱਚਾ ਜਿਹੜਾ ਵਾ ਉਹ ਜ਼ਖਮੀ ਹੈ, ਜਿਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਟ੍ਰੀਟਮੈਂਟ ਲਈ। ਪਰ ਹੁਣ ਤੱਕ ਦੀਆਂ ਤਸਵੀਰਾਂ, ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਪਰ ਹੁਣ ਵੀ ਜਿਹੜਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਲੁਧਿਆਣਾ ਸ਼ਹਿਰ ਦੇ ਵਿੱਚ।
ਇਹ ਵੱਡੀ ਘਟਨਾ ਵਾਪਰੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਕਈ ਮੰਜ਼ਿਲਾ ਬਣੀ ਇਮਾਰਤ ਜਿਹੜੀ ਹੈ ਇੱਕਦਮ ਹੀ ਗਿਰ ਕੇ ਢਹਿ ਢੇਰੀ ਹੋ ਗਈ। ਤਾਂ ਆਸੇ ਪਾਸੇ ਵੀ ਜਿਹੜੀਆਂ ਬਿਲਡਿੰਗਾਂ ਸੀ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਚੌੜਾ ਬਾਜ਼ਾਰ ਜਿਹੜਾ ਕਾਫੀ ਪੁਰਾਣਾ ਹੈ ਤੇ ਕਾਫੀ ਬਿਲਡਿੰਗਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਨਜ਼ਰ ਆ ਜਾਣਗੀਆਂ ਜਿੱਥੇ ਇਸ ਤਰੀਕੇ ਦੀਆਂ ਪੁਰਾਣੀਆਂ ਬਿਲਡਿੰਗਾਂ ਹੈਗੀਆਂ ਨੇ। ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਕ ਮਹਿਲਾ ਜਿਹੜੀ ਆ ਉਹ ਜ਼ਖਮੀ ਹੋਈ ਹੈ ਤੇ ਨਾਲ ਹੀ ਇੱਕ ਬੱਚਾ ਵੀ ਜਿਹੜਾ ਉਹ ਜ਼ਖਮੀ ਹੋਇਆ, ਪਰ ਮੌਕੇ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਵਾ ਉਹ ਨਹੀਂ ਪਹੁੰਚਿਆ। ਤਾਂ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਿੱਛੇ ਵੀ ਇਮਾਰਤਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ ਤੇ ਅੱਗੇ ਹਾਲੇ ਜਿਹੜਾ ਹੋਰ ਵੀ ਜਿਹੜਾ ਖਤਰਾ ਜਿਹੜਾ ਸਾਫ਼ ਨਜ਼ਰ ਆ ਰਿਹਾ ਕਿ ਬਿਲਡਿੰਗ ਹੋਰ ਵੀ ਡਿੱਗ ਸਕਦੀ ਹੈ। ਤੇ ਮੌਕੇ ਤੇ ਗੱਲ ਕਰੀਏ ਇਸ ਤੇ ਕੋਈ ਵੀ ਹਾਲੇ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ ਨੇ। ਬਿਲਡਿੰਗ ਜਿਹੜੀ ਉਹ ਗਿਰ ਕੇ ਢਹਿ ਢੇਰੀ ਹੋ ਚੁੱਕੀ ਹੈ। ਇਹ ਲੁਧਿਆਣਾ ਚੌੜੇ ਬਾਜ਼ਾਰ ਦਾ ਬੰਦਿਆ ਮਹੱਲਾ ਜਿਹੜਾ ਵਾ ਉਹ ਹੈ ਜਿੱਥੇ ਇਸ ਘਟਨਾ ਜਿਹੜੀ ਹੈ ਵਾਪਰੀ ਹੈ। ਪਰ ਦੱਸ ਦਈਏ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕਿ ਕਿਸ ਤਰੀਕੇ ਨਾਲ ਸਾਰੀ ਇਮਾਰਤ ਜਿਹੜੀ ਉਹ ਗਿਰ ਕੇ ਢਹਿ ਢੇਰੀ ਹੋ ਗਈ ਹੈ। ਤਾਂ ਕਿਤੇ ਨਾ ਕਿਤੇ ਨਾਲ ਦੀਆਂ ਬਿਲਡਿੰਗਾਂ ਤੇ ਵੀ ਕਾਫੀ, ਇੱਕ ਵਾਰ ਇੱਧਰ ਬਿਲਡਿੰਗ ਦਿਖਾ ਦਿਓ ਕਿ ਇੱਧਰ ਬਿਲਡਿੰਗ ਤੇ ਵੀ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਜ਼ਰੂਰ ਦੇਖਣ ਨੂੰ ਮਿਲਿਆ। ਲੋਕ ਵੀ ਇੱਥੇ ਕਾਫੀ ਜਿਹੜੇ ਨੇ ਉਹ ਇਕੱਠੇ ਹੋਏ ਸੀ, ਪਰ ਤੁਹਾਨੂੰ ਦੱਸ ਦਈਏ ਕਿ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਵਾ ਉਹ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਸਾਰਾ ਜਿਹੜੇ ਮਹੱਲੇ ਦੇ ਲੋਕ ਜਿਹੜੇ ਨੇ ਉਹ ਵੀ ਇੱਥੇ ਇਕੱਠੇ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਇਹ ਬਿਲਡਿੰਗ ਡਿੱਗਦੀ ਹੈ ਤਾਂ ਇੱਕਦਮ ਹੀ ਲੋਕਾਂ ਦੇ ਵਿੱਚ ਡਰ ਦਾ ਤੇ ਦਹਿਸ਼ਤ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਇਹ ਕੋਈ ਛੋਟੀ ਘਟਨਾ ਨਹੀਂ ਹੈ। ਲੁਧਿਆਣਾ ਸ਼ਹਿਰ ਦੀ ਸਭ ਤੋਂ ਵੱਡੀ ਕਹਿ ਸਕਦੇ ਹਾਂ ਤੇ ਵੱਡੀ ਘਟਨਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਲੋਕ ਵੀ ਦੇਖ ਸਕਦੇ ਹੋ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਕਿ ਆਖਿਰ ਕਿੱਦਾਂ ਕੀ ਹੋਇਆ, ਕਿਵੇਂ ਡਿੱਗੀ ਹੈ ਤੇ ਕਦੋਂ ਡਿੱਗੀ ਹੈ। ਜਾਂ ਜਿਸ ਮਹਿਲਾ ਨੂੰ ਸੱਟ ਲੱਗੀ ਹੈ ਉਹਨਾਂ ਦੇ ਪਰਿਵਾਰਕ ਮੈਂਬਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੰਕਲ, ਕੀ ਹੋਇਆ ਸੀ, ਕਦੋਂ ਡਿੱਗੀ ਹੈ ਬਿਲਡਿੰਗ?
ਬੇਟੇ, ਮੈਂ ਤਾਂ ਰੋਟੀ ਖਾਣ ਘਰ ਆਇਆ ਸੀ ਉਧਰਲੇ ਪਾਸੇ, ਸਾਡਾ ਘਰ ਮਕਾਨ ਪਿਛਲੇ ਪਾਸੇ ਹੈ, ਤੇ ਮੈਨੂੰ ਉੱਥੇ ਖਬਰ ਮਿਲੀ ਵੀ ਛੋਟੇ ਮੁੰਡੇ ਨੇ ਦੱਸਿਆ ਵੀ ਇਦਾਂ ਦਾ ਮਕਾਨ ਢਹਿ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ 1:45 ਵਜੇ ਦੀ ਗੱਲ ਹੈ ਮੇਰੇ ਖਿਆਲ ਨਾਲ। ਬਾਕੀ ਇਹ ਅੱਗੇ ਖੜੇ ਸੀਗੇ, ਫਿਰ ਮੈਂ ਇਸ ਲਈ ਆਇਆ ਤੇ ਉਹ ਕਹਿੰਦੇ ਵੀ ਨਾ ਕੁੜੀ ਨੂੰ ਹਸਪੀਟਲ ਲੈ ਕੇ ਗਏ, ਉੱਥੇ ਟਾਂਕੇ ਟੂੰਕੇ ਲੱਗੇ ਹੋਏ ਸਿਰ ਤੇ, ਅਜੇ ਹੀ ਬੇਹੋਸ਼ ਹੈ ਉਹ।
ਜ਼ਖਮੀ ਕੌਣ ਹੋਇਆ ਹੈ?
ਮੇਰੀ ਲੜਕੀ।
ਤੇ ਬੱਚਾ ਵੀ ਸੀ ਕੋਈ ਨਾਲ?
ਹਾਂ, ਬੱਚਾ ਉਹਨੂੰ ਬਚਾਅ ਕਰ ਲਿਆ, ਮਤਲਬ ਬਹੁਤ 1.5 ਸਾਲ ਦਾ ਬੱਚਾ ਸੀ, ਛੋਟਾ ਜਿਹਾ, ਯਾਨੀ ਕਿ ਉਹਨੂੰ ਇਦਾਂ ਲਾ ਲਿਆ ਨਾਲ, ਉਹ ਇੱਥੇ ਗਿਰੀ ਹੈ।
ਇਹ ਉਹ ਜਿਹੜੇ ਪਰਿਵਾਰਕ ਮੈਂਬਰ ਸੀ ਉਹ ਅੰਦਰ ਹੀ ਮੌਜੂਦ ਸੀ ਉਸ ਵਕਤ, ਕਿੱਥੇ ਸੀਗੇ?
ਇੱਕ ਮੁੰਡਾ ਸੀਗਾ ਵੱਡਾ ਤੇ ਇੱਕ ਛੋਟਾ ਬੱਚਾ ਸੀਗਾ, ਤੇ ਇਸ ਲਈ ਉਹ ਗਿਰੇ ਆ, ਉਸ ਲਈ ਉਹ ਬਾਹਰ ਨੂੰ ਭੱਜੇ, ਤੇ ਉਹਨੇ ਮੁੰਡੇ ਨੂੰ ਆਵਾਜ਼ ਮਾਰੀ, ਉਹ ਇੱਥੇ ਕਿਤੇ ਇੱਕ ਸੱਟ ਖਾ ਕੇ ਗਿਰ ਗਈ ਤੇ ਉੱਥੇ ਸੱਟ ਲੱਗੀ ਹੈ।
ਇੱਥੇ ਕਿੰਨੇ ਸਮਾਂ ਤੋਂ ਰਹਿ ਰਹੇ ਸੀ? ਇੱਥੇ ਕਿਰਾਏ ਤੇ ਸੀ ਕਿ?
ਨਹੀਂ, ਆਪਣਾ ਮਕਾਨ ਆ, ਹੁਣੀ ਬਣਾਇਆ 1.5 ਸਾਲ ਤੋਂ।
ਅੱਛਾ।
ਆਹ ਆਪਣਾ ਮਕਾਨ ਹੈ, ਇਹ ਵੀ ਡੈਮੇਜ ਹੋ ਗਿਆ ਕਾਫੀ।
ਅੱਛਾ, ਇਹ ਜਿਹੜਾ ਨਾਲ ਦਾ ਮਕਾਨ ਆ ਉਹ ਤੁਹਾਡਾ ਹੈ?
ਉਹ ਸਾਡਾ।
ਤੇ ਇਹ ਇੱਥੋਂ ਜ਼ਖਮੀ ਹੋਏ ਨੇ?
ਆਹ।
ਤੇ ਜਿਹੜੇ ਬਿਲਡਿੰਗ ਡਿੱਗੀ ਹੈ ਉਹਦੇ ਵਿੱਚ ਵੀ ਕੋਈ ਜ਼ਖਮੀ ਹੋਏ?
ਹਾਂ, ਉਹਦੇ ਸੀਗੇ, ਚਾਹ ਵਾਲਾ ਸੀਗਾ ਇੱਕ, ਤੇ ਇੱਕ ਹੋਰ ਵੀ ਕਿਰਾਏਦਾਰ ਸੀ ਇੱਥੇ ਖੜੇ ਸੀਗੇ, ਆਹ ਖੜੇ ਇਹ ਸੀਗੇ ਮੇਰਾ ਖਿਆਲ ਉੱਥੇ।
ਅੱਛਾ, ਤੇ ਕਿੰਨੀ ਪੁਰਾਣੀ ਇਮਾਰਤ ਹੈ ਇਹ?
ਇਮਾਰਤ ਹੈ ਬਹੁਤ ਪੁਰਾਣੀ ਕਾਕਾ, ਇਹਦਾ ਕੋਈ ਭਰੋਸਾ ਨਹੀਂ। ਇਹ ਬਾਕੀ 100 150 ਸਾਲ ਦਾ ਸੀ।
ਚੌੜੇ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਇਮਾਰਤਾਂ ਨੇ, ਕਿ ਲੱਗਦਾ ਨਹੀਂ ਕਿ ਵੀ ਹੋਰ ਵੀ ਜਿਹੜੇ ਹਾਦਸੇ ਵਾਪਰ ਸਕਦੇ ਨੇ ਜੇ ਪ੍ਰਸ਼ਾਸਨ ਇਸ ਤੇ ਅਣਗਹਿਲੀ ਵਰਤਦਾ?
ਉਹਦਾ ਹੋ ਸਕਦਾ, ਲੇਕਿਨ ਲੋਕੀ ਧਿਆਨ ਨਹੀਂ ਕਰਦੇ। ਹੁਣ ਇੱਕ ਆ ਤੁਸੀਂ ਆ ਦੇਖ ਲਓ, ਨਾਲ ਹੀ ਸੂਦਾਂ ਦੇ ਮਹੱਲੇ ਤੋਂ ਉਰੇ ਕਾਫੀ ਬਿਲਡਿੰਗਾਂ ਹੈਗੀਆਂ ਦੋ ਤਿੰਨ, ਉਹੀ ਪੁਰਾਣੀ ਹੈ। ਇੱਕ ਇੱਧਰ ਹੈਗੀ ਆ, ਉਹਦਾ ਖੈਰ ਕਾਰਪੋਰੇਸ਼ਨ ਨੇ ਢਾਹ ਤੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਨਹੀਂ ਹੁਣ ਤੱਕ?
ਪਹੁੰਚੇ ਸੀਗੇ ਕੋਈ ਦੁਪਹਿਰੇ, ਉਸ ਵੇਲੇ ਬਸ ਉਹ ਦੇਖ ਦੁਖ ਕੇ ਚਲੇ ਗਏ। ਬਾਕੀ ਉਹਨਾਂ ਦੀ ਟੀਮ ਆਈ ਸੀ ਜਿਹੜੇ ਉਹ ਕੱਢਣ ਕੋਲ ਰੈਸਕਿਊ ਕਰਨ ਵਾਲੇ।
ਕਿੰਨੇ ਵਜੇ ਦਾ ਮਾਮਲਾ ਸੀ ਪੂਰਾ?
ਇਹ ਮਾਮਲਾ 1:53 ਦਾ।
1:53 ਦਾ, ਠੀਕ।
ਬਾਕੀ ਇੱਥੋਂ ਸੀਸੀਟੀਵੀ ਕੈਮਰੇ ਤੋਂ ਫੋਟੋਆਂ ਆਈਆਂ, ਉਹ ਵੀਡੀਓ ਇਹਨਾਂ ਕੋਲ ਹੈਗੇ ਮੁੰਡਿਆਂ ਕੋਲ।
ਠੀਕ ਹੈ, ਤੇ ਹੁਣ ਹਸਪਤਾਲ ਦੇ ਵਿੱਚ ਦਾਖਲ ਨੇ ਹੁਣ?
ਨਹੀਂ, ਉਹ ਆ ਗਏ, ਘਰ ਆ ਗਏ।
ਜਿਨ੍ਹਾਂ ਦੇ ਟਾਂਕੇ ਲੱਗੇ ਆ?
ਘਰ ਆ ਗਏ।
ਅੱਛਾ, ਠੀਕ। ਤੇ ਗੱਲਬਾਤ ਵੀ ਕਰਾਂਗੇ ਕਿ ਆਖਰ ਕਿਵੇਂ ਬਿਲਡਿੰਗ ਜਿਹੜੀ ਡਿੱਗੀ ਹੈ ਤੇ ਕਿੰਨੇ ਜਿਹੜੇ ਲੋਕ ਜ਼ਖਮੀ ਹੋਏ ਸੀ, ਉਹ ਵੀ ਤੁਹਾਨੂੰ ਗੱਲ ਕਰਾਈਏ, ਕਿਉਂਕਿ ਲਗਾਤਾਰ ਚੌੜੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇਮਾਰਤਾਂ ਤੁਹਾਨੂੰ ਨਜ਼ਰ ਆ ਜਾਣਗੀਆਂ ਜੋ ਕਈ ਸਾਲ ਪੁਰਾਣੀਆਂ ਇਮਾਰਤਾਂ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਬਿਲਡਿੰਗ ਜਿਹੜੀ ਢਹਿ ਗਈ। ਹਾਲੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਇਮਾਰਤਾਂ ਨੇ ਜਿਨ੍ਹਾਂ ਤੇ ਪ੍ਰਸ਼ਾਸਨ ਦੀ ਨਜ਼ਰ ਨਹੀਂ ਹੈ, ਉਹ ਵੀ ਹਾਦਸਾ ਹੋ ਸਕਦਾ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ, ਅਧਿਕਾਰੀਆਂ ਤੱਕ ਪਹੁੰਚਾ ਦਿਓ, ਤਾਂ ਕਿ ਸ਼ਾਇਦ ਉਹਨਾਂ ਦੇ ਕੰਨਾਂ ਤੇ ਜੂੰ ਸਰਕੇ ਤੇ ਉਸ ਤੋਂ ਬਾਅਦ ਚੌੜੇ ਬਾਜ਼ਾਰ ਦੀਆਂ ਕਈ ਪੁਰਾਣੀ ਬਿਲਡਿੰਗਾਂ ਤੇ ਬਣਦੀ ਜਿਹੜੀ ਕਾਰਵਾਈ ਹੈ ਜਾਂ ਫਿਰ ਉਸ ਦੀ ਸਾਂਭ ਸੰਭਾਲ ਹੈ, ਉਹ ਪ੍ਰਸ਼ਾਸਨ ਵੱਲੋਂ ਕੀਤਾ ਜਾਵੇ। ਸੋ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕਿਵੇਂ ਹੋਇਆ ਹੈ, ਕਿਵੇਂ ਟੁੱਟਿਆ ਇਹ?
ਇਸ ਤਰ੍ਹਾਂ ਜੀ, ਮੇਰੇ ਪਰਿਵਾਰ ਦੇ ਬੱਚੇ ਅੰਦਰ ਸੀਗੇ ਸਾਰੇ ਤੇ ਇੱਕੋ ਦਮ ਹੀ ਬਿਲਡਿੰਗ 3-4 ਦਿਨ ਤੋਂ ਢਹਿ ਰਹੀ ਸੀਗੀ, ਥੋੜ੍ਹੀ ਥੋੜ੍ਹੀ ਢਹਿ ਰਹੀ ਸੀ। ਉਹਨਾਂ ਨੂੰ ਕੰਪਲੇਂਟ ਵੀ ਪਾਈ ਸੀਗੀ। ਅਚਾਨਕ ਹੀ ਅੰਦਰ ਬੈਠੇ ਬੈਠੇ ਨਾ ਉਹਨਾਂ ਦੇ ਇੱਕੋ ਦਮ ਆਵਾਜ਼ ਆਉਣ ਲੱਗ ਗਈ, ਉਹ ਭੱਜੇ ਬਾਹਰ ਨੂੰ ਔਰ ਮਲਬੇ ਦੇ ਵਿੱਚ ਹੀ ਉਹ ਗਿਰ ਗਏ। ਮਲਬੇ ਦੇ ਵਿੱਚ ਹੀ ਇੱਕੋ ਦਮ ਹੀ ਮਲਬਾ ਉੱਪਰੋਂ 5 ਮੰਜ਼ਿਲਾ ਦਾ ਗਿਰਦਾ ਆ ਗਿਆ, ਉਹਦੇ ਵਿੱਚ ਹੀ ਗਿਰਦੇ ਗਏ ਤੇ ਉਹਨਾਂ ਦੇ ਸੱਟਾਂ ਵਗੈਰਾ ਬਹੁਤ ਲੱਗ ਗਈਆਂ।
ਅੰਦਰ ਹੀ ਸੀਗੇ ਉਦੋਂ ਜਦੋਂ ਬਿਲਡਿੰਗ ਡਿੱਗੀ ਹੈ?
ਹਾਂ, ਉਹ ਅੰਦਰ ਜਦੋਂ ਅੰਦਰ ਹੀ ਸੀਗੇ ਉਦੋਂ ਅੰਦਰ ਹੀ ਸੀਗੇ। ਇੱਕੋ ਦਮ ਹੀ ਉਹਨਾਂ ਨੂੰ ਆਵਾਜ਼ ਆਈ, ਖੜਕਾ ਆਇਆ, ਉਹ ਬਾਹਰ ਭੱਜੇ, ਬੱਚੇ ਵੀ ਬਾਹਰ ਭੱਜੇ, ਸਾਰੇ ਨਾਲ ਦੇ ਫੈਮਿਲੀ ਮੈਂਬਰ ਉਹ ਵੀ ਬਾਹਰ ਨੂੰ ਭੱਜੇ।
ਸੱਟਾਂ ਕਿਹਨੂੰ ਕਿਹਨੂੰ ਲੱਗੀਆਂ ਨੇ?
ਸੱਟਾਂ ਮੇਰੀ ਵਾਈਫ ਨੂੰ ਔਰ ਮੇਰੇ ਬੱਚੇ ਨੂੰ ਲੱਗੀ ਹੈ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਇਸ ਦੇ ਵਿੱਚ?
ਨਹੀਂ, ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਕਿ ਬਸ ਉਹਨਾਂ ਦੇ ਸੱਟਾਂ ਹੀ ਲੱਗੀਆਂ ਜ਼ਿਆਦਾ ਸਿਰ ਤੇ, ਕਿਉਂਕਿ ਉੱਪਰੋਂ ਸਾਰੀ ਬਿਲਡਿੰਗ ਦਾ ਬਹਾਵ ਉੱਧਰ ਹੀ ਇੱਕ ਸਾਈਡ ਹੀ ਆ ਗਿਆ ਸੀਗਾ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਵੀ ਇਹ ਘਟਨਾ ਵਾਪਰ ਗਈ?
ਮੈਨੂੰ ਕੋਲ ਆ ਗਈ ਸੀ ਉਸੇ ਟਾਈਮ ਹੀ, ਮੇਰੇ ਛੋਟੇ ਬੇਟੇ ਦੀ ਕੋਲ ਆ ਗਈ ਸੀ। ਉਹਨਾਂ ਨੇ ਕਿਹਾ ਕਿ ਪਾਪਾ ਬਿਲਡਿੰਗ ਗਿਰ ਗਈ, ਫਟਾਫਟ ਤੁਸੀਂ ਘਰੇ ਆ ਜਾਓ।
ਤਾਂ ਉਹਨਾਂ ਨੂੰ
ਪਹਿਲਾਂ ਵੀ ਤੁਸੀਂ ਇਹਦੇ ਬਾਰੇ ਦੱਸਿਆ ਸੀਗਾ ਕਿ ਵੀ ਇਹਦੇ ਵਿੱਚ ਕੋਈ ਹਲਚਲ ਹੋ ਰਹੀ ਹੈ ਜਾਂ ਫਿਰ ਇਹਨੂੰ ਸਹੀ ਕਰਾਇਆ ਜਾਵੇ?
ਹਲਚਲ 3-4 ਦਿਨ ਦੀ ਹੋ ਰਹੀ ਸੀਗੀ। 3-4 ਦਿਨ ਤੋਂ ਹੀ ਥੋੜ੍ਹਾ ਥੋੜ੍ਹਾ ਮਲਬਾ ਗਿਰਦਾ ਆ ਰਿਹਾ ਸੀਗਾ ਔਰ ਸਾਨੂੰ ਥੋੜ੍ਹਾ ਜ਼ਾਹਿਰ ਹੋ ਰਿਹਾ ਸੀ। ਰਾਤ ਨੂੰ ਗਿਰਦਾ ਸੀ ਮਲਬਾ, ਦਿਨੇ ਤਾਂ ਪਤਾ ਨਹੀਂ ਲੱਗਦਾ ਸੀਗਾ। ਅਗਰ ਰਾਤ ਨੂੰ ਬਿਲਡਿੰਗ ਗਿਰਦੀ ਤਾਂ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ।
ਤੇ ਹੁਣ ਟ੍ਰੀਟਮੈਂਟ ਹੋ ਗਈ ਹੈ ਜਿਨ੍ਹਾਂ ਨੂੰ ਸੱਟ ਲੱਗੀ?
ਹਾਂ, ਟ੍ਰੀਟਮੈਂਟ ਹੋ ਗਈ ਹੈ, ਹੁਣ ਉਹ ਘਰੇ ਆ ਚੁੱਕੇ ਨੇ। ਉਹਨਾਂ ਦੇ ਟਾਂਕੇ ਵਗੈਰਾ ਲੱਗੇ ਨੇ ਸਿਰ ਤੇ, ਹੁਣ ਘਰੇ ਆ ਗਏ ਨੇ।
ਠੀਕ ਹੈ, ਕੀ ਕੁਝ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਹੈ ਕਿ ਆ ਕੇ ਸਾਰਾ ਜੋ ਵੀ ਇਹ ਦੇਖਣ, ਕਿ ਜੋ ਵੀ ਦੇਖ ਰਹੇ ਕਰਨ। ਨਾ ਅਸੀਂ ਅੰਦਰ ਜਾ ਸਕਦੇ ਹਾਂ, ਬਾਹਰ ਹੀ ਖੜੇ ਹਾਂ, ਬਾਹਰ ਹੀ ਰਹਿਣਾ ਪੈਣਾ।
ਕੋਈ ਸਮਾਨ ਦਾ ਵੀ ਨੁਕਸਾਨ ਹੋਇਆ ਅੰਦਰ? ਕੋਈ
ਸਮਾਨ ਦਾ ਇਦਾਂ ਸਾਡੀ ਬਿਲਡਿੰਗ ਆਪਣੀ ਨਾਲ ਦੀ ਗਿਰ ਗਈ ਹੈ, ਉਹਦੇ ਵਿੱਚ ਦੂਸਰੀ ਬਿਲਡਿੰਗ ਦੇ ਉੱਪਰ ਕਾਫੀ ਨੁਕਸਾਨ ਹੋ ਗਿਆ।
ਮੇਰਾ ਨਾਮ ਰੁਦਰਾਂਸ਼ ਹੈ ਜੀ, ਮੈਂ ਇਸੀ ਉੱਚੀ ਗਲੀ ਮਹੱਲੇ ਦਾ ਹੈਗਾ ਵਾਂ ਤੇ 2 ਸਾਲ ਹੋ ਗਏ ਸੀ ਜੀ ਇਹਨਾਂ ਨੂੰ ਮਕਾਨ ਦੱਸੇ ਹੋਏ, ਨੋਟਿਸ ਦਿੱਤਾ ਹੋਇਆ ਸੀਗਾ ਕਿ ਮਕਾਨ ਠੀਕ ਕਰਾਓ, ਕਿਸੇ ਨੇ ਠੀਕ ਕਰਾਇਆ ਇਹ ਮਕਾਨ ਮਕੂਨ। ਸਭ ਨੇ ਕਿਰਾਏ 'ਤੇ ਦਿੱਤੇ ਹੋਏ ਸੀ, ਕਿਰਾਏ ਦਾ ਪੈਸੇ ਪੂਸੇ ਖਾ ਰਹੇ ਸੀਗੇ ਇਹ। ਕਿਸੇ ਨੇ ਵੀ ਠੀਕ ਕਰਾਉਣ ਦੀ ਨਹੀਂ ਸੋਚੀ ਕਿ ਮਕਾਨ ਠੀਕ ਕਰਾ ਲਈਏ। ਹੁਣ 2-3 ਦਿਨ ਹੋ ਗਏ ਸੀ, ਇੱਟਾਂ ਉੱਟਾਂ ਗਿਰਦੀਆਂ ਪਈਆਂ ਸੀ ਤੇ ਅੱਜ ਇਹ ਹੋ ਗਿਆ। ਇਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਉਹ ਵੀ ਚੋਟਿਲ ਸੀਗੇ, ਇਹਨਾਂ ਦੇ ਬੱਚੇ ਵੀ ਚੋਟਿਲ ਹੈਗਾ ਇੱਕ, ਤੇ ਮੇਰਾ ਬਾਈਕ ਥੱਲੇ ਦੱਬਿਆ ਹੋਇਆ ਮਲਬੇ ਦੇ ਸਾਰੇ।
ਬਾਈਕ ਤੁਹਾਡਾ ਇਹਦੇ ਮਲਬੇ ਦੇ ਥੱਲੇ ਆ?
ਹਾਂਜੀ, ਤੇ ਆ ਮੇਰੀ ਐਕਟਿਵਾ ਖੜੀ ਹੈ, ਐਕਟਿਵਾ ਦੇ ਵੀ ਨੁਕਸਾਨ ਹੋਇਆ ਵਾ। ਹਾਂਜੀ।
ਤੇ ਤੁਹਾਡੀ ਨਾਲ ਦੀ ਬਿਲਡਿੰਗ ਸਾਹਮਣੇ ਵਾਲੀ ਹੈ?
ਹਾਂ, ਇਹ ਮੇਰੀ ਬਿਲਡਿੰਗ ਹੈ ਜੀ, ਇਹ ਸਾਰਾ ਮਲਬਾ ਸਾਡੀ ਬਿਲਡਿੰਗ ਤੇ ਗਿਰਿਆ।
ਕਿੰਨਾ ਕੁ ਨੁਕਸਾਨ?
ਨੁਕਸਾਨ ਏਸੀ ਵੀ ਗਿਰਿਆ ਸਾਡਾ ਤੇ ਬਾਈਕ ਵੀ ਦੱਬਿਆ, ਦੋ ਐਕਟਿਵਾ ਦਾ ਨੁਕਸਾਨ ਹੋਇਆ। ਹਾਂਜੀ।
ਤੇ ਘਰ ਦੇ ਵਿੱਚ ਸੀਗੇ ਕੋਈ ਕਿ ਨਹੀਂ?
ਘਰ ਦੇ ਵਿੱਚ ਤਾਂ ਸਾਰੇ ਸੀਗੇ, ਪਰ ਸਾਰੇ ਸੇਫ ਨੇ, ਅੰਦਰ ਸੀਗੇ ਘਰ ਦੇ। ਹਾਂਜੀ।